ਪਹਿਲੀ ਵਾਰ ਜਦੋਂ ਮੈਂ ਉੱਥੇ ਗਿਆ ਸੀ, ਤਕਰੀਬਨ ਸੌ ਕੁ ਬੰਦਾ ਇਕੱਠਾ ਹੋਇਆ ਸੀ ਤੇ ਜਿਹੜੀ ਉੱਥੇ ਤੰਬੂ ਕਨਾਤਾਂ ਸੀ ਸਾਡੇ, ਉਹ ਵੀ ਪੁਲਿਸ ਲੈ ਗਈ ਸੀ।
ਫਤਿਹਗੜ੍ਹ ਸਾਹਿਬ।
ਜੇ ਆਪਾਂ ਸਰਕਾਰ ਤੋਂ ਡਰਦੇ ਚੁੱਪ ਕਰਕੇ ਬਹਿ ਗਏ ਤੇ ਲੋਕ ਤਾਂ ਭਲਕ ਨੂੰ ਗੱਲ ਹੀ ਨਹੀਂ ਕਰਨਗੇ ਸੰਤਾਂ ਦੀ।
ਹੂੰ ਜੀ।
ਇੱਥੋਂ ਤੱਕ ਕਿਸੇ ਦੇ ਘਰੋਂ ਫੋਟੋ ਫੜੀ ਜਾਂਦੀ ਸੀ। ਜੇ ਕਿਸੇ ਦੇ ਘਰੇ ਫੋਟੋਆਂ ਸੀ, ਉਹਨਾਂ ਨੇ ਪੇਟੀਆਂ 'ਚ ਲੁਕਾ ਲਈਆਂ ਸੀ ਵੀ ਸਾਡੇ ਘਰੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਨਾ ਫੜੀ ਜਾਵੇ। ਉਦੋਂ ਬੇਅੰਤ ਸਿੰਘ ਦਾ ਰਾਜ ਹੁੰਦਾ ਸੀ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਕੋਈ ਗੱਲ ਨਹੀਂ ਸੀ ਕਰਦਾ।
ਹੂੰ ਜੀ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਤੇ ਫਤਿਹਗੜ੍ਹ ਸਾਹਿਬ ਮਨਾਇਆ ਜਾ ਰਿਹਾ ਤੇ ਜਿੱਥੇ ਜਿੱਥੇ ਅਸੀਂ ਬਾਜ਼ਾਰਾਂ 'ਚ ਪੋਸਟਰ ਲਾਏ, ਦਿਨ ਚੜ੍ਹਦੇ ਦਿਨ ਉੱਥੇ ਪੁਲਿਸ ਪਹਿਰਾ ਲਾ ਕੇ ਖਲੋਤੀ ਸੀ ਮਮਦੋਟ ਦੇ ਵਿੱਚ।
ਹੂੰ
ਅੱਜ ਵੀ ਸੰਤਾਂ ਦੀ ਜਿਹੜੀ ਸੋਚ ਉਹ ਸਿੱਖ ਹਿਰਦਿਆਂ ਦੇ ਵਿੱਚ ਜਿੰਦਾ ਹੈ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਦੇ ਕੋਲ, tejinder singh Deol ਦੇ ਕੋਲ। ਸੋ ਗੱਲਬਾਤ ਕਰਨ ਲੱਗੇ ਹਾਂ ਵੀ ਬਾਰਾਂ ਫਰਵਰੀ ਨੂੰ ਫਤਿਹਗੜ੍ਹ ਸਾਹਿਬ ਦੇ ਵਿਖੇ ਉੱਥੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਬਰਸੀ, ਜਨਮ ਦਿਹਾੜਾ ਮਨਾਇਆ ਜਾਣਾ ਹੈਗਾ। ਉਸ ਮੁੱਦੇ ਨੂੰ ਗੱਲਬਾਤ ਕਰਨ ਲੱਗੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਜੀ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਆ ਜੀ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਬਰਸੀ ਮਨਾਈ ਜਾਂਦੀ ਹੈ ਹਰ ਸਾਲ, ਇੱਕ ਪਾਸੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਬਾਰਾਂ ਫਰਵਰੀ ਨੂੰ ਮਨਾਈ ਜਾ ਰਹੀ ਹੈ ਫਤਿਹਗੜ੍ਹ ਸਾਹਿਬ ਵਿਖੇ, ਉਸ ਬਾਰੇ ਕੀ ਕਹੋਗੇ?
ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਬਰਸੀ ਮਨਾ ਰਿਹਾ, ਬਾਰਾਂ ਫਰਵਰੀ ਨੂੰ ਹਰ ਸਾਲ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮਨਾਈ ਜਾਂਦੀ।
ਜੀ। ਜੀ ਜੀ।
ਸੋ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਾਰੇ ਸਮੂਹ ਸਿੱਖ ਜਗਤ ਨੂੰ, ਸਾਰੀਆਂ ਸੰਪਰਦਾਵਾਂ ਨੂੰ, ਸਾਰੇ ਸਿੱਖਾਂ ਨੂੰ ਬੇਨਤੀ ਕਰੇ ਬਾਰਾਂ ਫਰਵਰੀ ਨੂੰ ਵੱਧ ਤੋਂ ਵੱਧ ਸੰਗਤ ਲੈ ਕੇ ਜਿਹੜਾ ਉੱਥੇ ਪਹੁੰਚਿਆ ਜਾਵੇ, ਤਾਂ ਕਿ ਅਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਤੇ ਇਹ ਸਰਕਾਰ ਨੂੰ ਦਰਸਾ ਸਕੀਏ ਕਿ ਅੱਜ ਵੀ ਸੰਤਾਂ ਦੀ ਜਿਹੜੀ ਸੋਚ ਉਹ ਸਿੱਖ ਹਿਰਦਿਆਂ ਦੇ ਵਿੱਚ ਜਿੰਦਾ ਹੈ।
ਜੀ। ਹੂੰ ਹੂੰ
ਇਸ ਵਾਰ ਬਾਰਾਂ ਫਰਵਰੀ ਨੂੰ ਇੱਕ ਸਬੱਬੀ ਕਹਿ ਲਓ ਵੀ ਭਗਤ ਰਵਿਦਾਸ ਜੀ, ਸਤਿਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦਾ ਜਨਮ ਦਿਨ ਵੀ ਬਾਰਾਂ ਫਰਵਰੀ ਨੂੰ ਹੈ, ਇੱਕੋ ਦਿਨ ਅਸੀਂ ਉਸ ਦਿਨ ਭਗਤ ਰਵਿਦਾਸ ਜੀ ਦੇ ਜਨਮ ਦਿਨ ਤੇ ਬਹੁਤ ਵੱਡਾ ਉੱਥੇ ਇਕੱਠ ਕਰਨ ਜਾ ਰਹੇ ਹਾਂ।
ਜੀ, ਇੱਕ ਦਿਨ ਜੀ। ਹੂੰ ਹੂੰ
ਅਸੀਂ ਇੱਕੋ ਦਿਨ ਜਿੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਮਨਾ ਰਹੇ ਹਾਂ, ਉੱਥੇ ਬੇਗਮਪੁਰਾ ਦੀ ਗੱਲ ਕਰਨ ਵਾਲੇ ਭਗਤ ਰਵਿਦਾਸ ਜੀ ਦਾ ਵੀ ਜਨਮ ਦਿਨ ਉੱਥੇ ਮਨਾਇਆ ਜਾ ਰਿਹਾ।
ਜੀ।
ਸੋ ਅਸੀਂ ਸਾਰੀਆਂ ਸਮੂਹ ਜਿਹੜੇ ਭਗਤ ਰਵਿਦਾਸ ਜੀ ਦੇ ਅਨੁਯਾਈ ਨੇ,
ਹੂੰ ਹੂੰ
ਜਿੰਨੇ ਸਿੱਖ ਨੇ, ਸਾਰਿਆਂ ਨੂੰ ਬੇਨਤੀ ਕਰਦੇ ਵੀ ਉੱਥੇ ਜ਼ਰੂਰ ਪਹੁੰਚੋ।
ਹੂੰ ਹੂੰ ਦਿਓਲ ਸਾਹਿਬ, ਇੱਥੇ ਇੱਕ ਸਵਾਲ ਉੱਠਦਾ ਹੈ ਵੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਜਿਹੜਾ ਜਨਮ ਦਿਹਾੜਾ ਹੈ, ਇੱਕ ਪਾਸੇ ਤਾਂ ਰੋਡੇ ਪਿੰਡ ਮਨਾਇਆ ਜਾਂਦਾ ਹੈ, ਉੱਥੇ ਵੀ ਲੱਖਾਂ ਸੰਗਤਾਂ ਪਹੁੰਚਦੀਆਂ ਵਹੀਰਾਂ ਕੱਤ ਕੇ। ਇੱਕ ਪਾਸੇ ਤੁਸੀਂ ਜਿਹੜਾ ਫਤਿਹਗੜ੍ਹ ਸਾਹਿਬ ਹਰ ਸਾਲ ਮਨਾਉਂਦੇ ਹੋ ਬਾਰਾਂ ਫਰਵਰੀ ਨੂੰ, ਫਿਰ ਦੋ ਜਗ੍ਹਾ ਕਿਉਂ?
ਪਹਿਲਾਂ ਰੋਡੇ ਪਿੰਡ ਵਿੱਚ ਕੋਈ ਜਨਮ ਦਿਨ ਜਾਂ ਸ਼ਹੀਦੀ ਜਿਹੜਾ ਕੁਛ ਨਹੀਂ ਮਨਾਇਆ ਜਾਂਦਾ। ਇਹ ਸੰਨ ਬਾਨਵੇਂ ਤਰਾਨਵੇਂ ਦੇ ਤਕਰੀਬਨ ਮੇਰੇ ਖਿਆਲ ਗੱਲ ਹੈ, ਮੈਨੂੰ ਪੱਕਾ ਨਹੀਂ ਯਾਦ, ਉਦੋਂ ਮੈਂ ਛੋਟਾ ਹੁੰਦਾ ਸੀ।
ਇਹ ਫਿਰ ਕਦੋਂ ਤੋਂ ਰੋਡੇ ਪਿੰਡ ਮਨਾਉਂਦੇ ਆ?
ਮੈਂ ਮੈਂ ਤੁਹਾਨੂੰ ਉਹੀ ਦੱਸ ਰਿਹਾ, ਉਦੋਂ ਬੇਅੰਤ ਸਿੰਘ ਦਾ ਰਾਜ ਹੁੰਦਾ ਸੀ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਕੋਈ ਗੱਲ ਨਹੀਂ ਸੀ ਕਰਦਾ।
ਜੀ ਜੀ ਜੀ।
ਇੱਥੋਂ ਤੱਕ ਕਿਸੇ ਦੇ ਘਰੋਂ ਫੋਟੋ ਫੜੀ ਜਾਂਦੀ ਸੀ, ਜੇ ਕਿਸੇ ਦੇ ਘਰੇ ਫੋਟੋਆਂ ਸੀ ਉਹਨਾਂ ਨੇ ਪੇਟੀਆਂ 'ਚ ਲੁਕਾ ਲਈਆਂ ਸੀ ਵੀ ਸਾਡੇ ਘਰੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਨਾ ਫੜੀ ਜਾਵੇ।
ਹੂੰ।
ਚੌਂਕ ਦੇ ਵਿੱਚ ਬੰਦਿਆਂ ਦੇ ਵਿੱਚ ਕੋਈ ਸੰਤਾਂ ਦੀ ਗੱਲ ਨਹੀਂ ਸੀ ਕਰਦਾ।
ਜੀ।
ਤੇ ਸਿੰਘ ਸਾਹਿਬ ਜਿਹੜੇ ਹੁਣ ਭਾਈ ਧਿਆਨ ਸਿੰਘ ਮੰਡ ਨੇ, ਉਦੋਂ ਇਹ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਹੁੰਦੇ ਸੀ।
ਜੀ।
ਤਾਂ ਇਹਨਾਂ ਨੇ ਉਹ ਮਾਨ ਸਾਹਿਬ ਦੇ ਕੋਲ ਬੈਠਿਆਂ ਗੱਲ ਹੋਈ, ਪ੍ਰੋਫੈਸਰ ਮਹਿੰਦਰਪਾਲ ਸਿੰਘ ਹੋਰ ਸਾਡੇ ਬੜੇ ਸੀਨੀਅਰ ਲੀਡਰ ਬੈਠੇ ਸੀ, ਤੇ ਸਰਦਾਰ ਮਾਨ ਨੇ ਆਪਣੀ ਪਾਰਟੀ ਦੇ ਅੱਗੇ ਗੱਲ ਰੱਖੀ ਵੀ ਜੇ ਆਪਾਂ ਸੰਤਾਂ ਦੀ ਗੱਲ ਹੀ ਨਾ ਕਰਾਂਗੇ ਤੇ ਲੋਕ ਤਾਂ ਭੁੱਲ ਜਾਣਗੇ।
ਲੀਡ ਬੈਠੇ ਸੀ। ਹੂੰ
ਜੇ ਆਪਾਂ ਸਰਕਾਰ ਤੋਂ ਡਰਦੇ ਚੁੱਪ ਕਰਕੇ ਬਹਿ ਗਏ ਤੇ ਲੋਕ ਤਾਂ ਭਲਕ ਨੂੰ ਗੱਲ ਹੀ ਨਹੀਂ ਕਰਨਗੇ ਸੰਤਾਂ ਦੀ।
ਹੂੰ ਅੱਛਾ।
ਫਿਰ ਇਹ ਸੋਚਿਆ ਗਿਆ ਵੀ ਸੰਤਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਵੇ।
ਹੂੰ।
ਪਰ ਫਿਰ ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਨੇ ਇਹ ਗੱਲ ਕਹੀ ਵੀ ਟਕਸਾਲ ਨਾਲ ਸਾਡੀ ਵਿਗੜ ਜੇਗੀ, ਕਿਉਂਕਿ ਟਕਸਾਲ ਇਹ ਗੱਲ ਕਹਿੰਦੀ ਸੀ ਵੀ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹ ਅਮਰ ਨੇ, ਉਹ ਜਿੰਦਾ ਨੇ, ਬਾਬਾ ਠਾਕਰ ਸਿੰਘ ਕਹਿ ਰਹੇ ਸੀ ਜਿਉਂਦੇ ਨੇ, ਤੇ ਟਕਸਾਲ ਦੇ ਨਾਲ ਕੋਈ ਰਫੜ ਨਾ ਪੈ ਜਾਵੇ।
ਅੱਛਾ। ਜਿਉਂਦੇ। ਜਿਉਂਦੇ। ਹੂੰ।
ਫਿਰ ਸੰਤਾਂ ਦੇ ਜਨਮ ਦਿਨ ਦਾ ਕਿਸੇ ਨੂੰ ਪਤਾ ਨਹੀਂ ਸੀ ਵੀ ਕਦੋਂ ਹੈਗਾ ਕਦੋਂ ਨਹੀਂ ਹੈਗਾ।
ਸੰਤ ਬਾਬਾ ਠਾਕੁਰ ਸਿੰਘ ਜੀ ਕਹਿੰਦੇ ਜਿਉਂਦੇ ਸੀ।
ਹਾਂ, ਸੰਤ ਬਾਬਾ ਠਾਕਰ ਸਿੰਘ ਜੀ ਕਹਿੰਦੇ ਸੀ ਜਿਉਂਦੇ ਨੇ।
ਜੀ।
ਸੋ ਇਸ ਕਰਕੇ ਟਕਸਾਲ ਦੇ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਿਗਾੜਨਾ ਨਹੀਂ ਸੀ ਚਾਹੁੰਦਾ।
ਜੀ।
ਇਸ ਕਰਕੇ ਉੱਥੇ ਫੈਸਲਾ ਹੋਇਆ ਵੀ ਆਪਾਂ ਨੇੜੇ ਬਾਰਾਂ ਫਰਵਰੀ ਹੈਗੀ, ਕਿਉਂਕਿ ਦੂਜਾ ਸ਼ਹੀਦੀ ਦਿਹਾੜੇ ਚੱਲ ਰਹੇ ਸੀ ਛੋਟੇ ਸਾਹਿਬਜ਼ਾਦਿਆਂ ਦੇ, ਉਦੋਂ ਹੀ ਇਹ ਗੱਲ ਹੋਈ।
ਹੂੰ। ਜੀ। ਹੂੰ।
ਤੇ ਉਸ ਤੋਂ ਬਾਅਦ ਇਹ ਡਿਸਾਈਡ ਕਰ ਲਿਆ ਵੀ ਆਪਾਂ ਬਾਰਾਂ ਫਰਵਰੀ ਨੂੰ ਸੰਤਾਂ ਦਾ ਜਨਮ ਦਿਨ ਮਨਾ ਲਈਏ। ਜਨਮ ਦਿਨ ਤਾਂ ਕਿਸੇ ਦਾ ਵੀ ਕਦੋਂ ਵੀ ਮਨਾਇਆ ਜਾ ਸਕਦਾ।
ਕਿਹੜੇ ਕਿਹੜੇ ਸੰਨ ਦੀ ਗੱਲ ਹੈਗੀ ਹੈ?
ਇਹ ਤਰਾਨਵੇਂ ਬਾਨਵੇਂ ਤਰਾਨਵੇਂ ਤਰਾਨਵੇਂ ਚੁਰਾਨਵੇਂ ਦੀ, ਜਦੋਂ ਬੇਅੰਤ ਸਿੰਘ ਦਾ ਰਾਜ ਸੀ।
ਜੀ।
ਸੋ ਉਸ ਵਕਤ ਪਹਿਲੀ ਵਾਰ ਜਦੋਂ ਮੈਂ ਉੱਥੇ ਗਿਆ ਸੀ, ਤਕਰੀਬਨ ਸੌ ਕੁ ਬੰਦਾ ਇਕੱਠਾ ਹੋਇਆ ਸੀ, ਤੇ ਜਿਹੜੀ ਉੱਥੇ ਤੰਬੂ ਕਨਾਤਾਂ ਸੀ ਸਾਡੇ, ਉਹ ਵੀ ਪੁਲਿਸ ਲੈ ਗਈ ਸੀ।
ਫਤਿਹਗੜ੍ਹ ਸਾਹਿਬ। ਅੱਛਾ।
ਤੇ ਸਾਨੂੰ ਫਿਰ ਉੱਥੇ ਜਿਹੜਾ ਦੀਵਾਨ ਹਾਲ ਦੇ ਵਿੱਚ ਜਾ ਕੇ ਤੇ ਅਸੀਂ ਅਰਦਾਸ ਕੀਤੀ ਸੀ।
ਅੱਛਾ।
ਸਾਡੀ ਇਹ ਪਹਿਲੀ ਵਾਰ ਦੇ ਹਾਲਾਤ ਸੀ। ਉਸ ਤੋਂ ਬਾਅਦ ਹਰ ਸਾਲ ਸਰਕਾਰ ਦੇ ਨਾਲ ਟੱਕਰ ਲੈਂਦੇ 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 ਅੱਜ ਉੱਥੇ ਲੱਖਾਂ ਦੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ।
ਦਿਓਲ ਸਾਹਿਬ ਫਿਰ ਰੋਡ।
ਸੋ ਉਸ ਦਾ ਇੱਕ ਫਾਇਦਾ ਹੋਇਆ।
ਅੱਛਾ।
ਜਦੋਂ ਅਸੀਂ ਜਨਮ ਦਿਨ ਮਨਾਇਆ, ਮੈਨੂੰ ਅਜੇ ਯਾਦ ਏ, ਅਸੀਂ ਕੰਧਾਂ ਤੇ ਪੋਸਟਰ ਲਾਏ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਤੇ ਫਤਿਹਗੜ੍ਹ ਸਾਹਿਬ ਮਨਾਇਆ ਜਾ ਰਿਹਾ।
ਹੂੰ। ਅੱਛਾ। ਹੂੰ।
ਤੇ ਜਿੱਥੇ ਜਿੱਥੇ ਅਸੀਂ ਬਾਜ਼ਾਰਾਂ 'ਚ ਪੋਸਟਰ ਲਾਏ, ਦਿਨ ਚੜ੍ਹਦੇ ਦਿਨ ਉੱਥੇ ਪੁਲਿਸ ਪਹਿਰਾ ਲਾ ਕੇ ਖਲੋਤੀ ਸੀ ਮਮਦੋਟ ਦੇ ਵਿੱਚ।
ਅੱਛਾ।
ਤੇ ਸਾਡਾ ਉਹ ਸਮਾਂ ਸੀ। ਸੋ ਅੱਜ ਤਾਂ ਸਮਾਂ ਬਦਲ ਗਿਆ ਹੈ, ਪਰ ਉਹ ਜਿਹੜਾ ਅੱਜ ਸਮਾਂ ਆਇਆ, ਇਹਨੂੰ ਬਦਲਣ ਵਾਸਤੇ ਪਾਰਟੀ ਨੇ ਬੜੀ ਵੱਡੀ ਜਦੋਜਹਿਦ ਕੀਤੀ। ਸੰਤਾਂ ਦਾ ਜਨਮ ਦਿਨ ਮਨਾ ਕੇ ਸੰਤਾਂ ਦੀ ਜਿਹੜੀ ਫੋਟੋ ਸੀ ਉਹਨੂੰ ਬਾਜ਼ਾਰਾਂ ਤੇ ਗਲੀਆਂ ਦੇ ਵਿੱਚ ਇਸ਼ਤਿਹਾਰ ਦੇ ਰੂਪ ਵਿੱਚ ਚਿਪਕਾਇਆ ਗਿਆ।
ਹੂੰ
ਸੰਤਾਂ ਦੀ ਜਿਹੜੀ ਗੱਲ ਸੀ ਉਹਨੂੰ ਘਰ ਘਰ ਤੱਕ ਪਹੁੰਚਾਇਆ ਗਿਆ।
ਹੂੰ
ਤੇ ਜਿਹੜੀ ਅੱਜ ਫਿਰ ਫੋਟੋ ਦੁਬਾਰਾ ਉਹ ਸੰਤਾਂ ਦੀ ਜਿਹੜੀ ਉਹ ਲੋਕਾਂ ਦੇ ਘਰਾਂ ਦੇ ਵਿੱਚ, ਮੋਬਾਈਲਾਂ ਦੇ ਵਿੱਚ ਸੁਸ਼ੋਭਿਤ ਹੋਈ।
ਨਹੀਂ, ਤੁਸੀਂ ਕਹਿੰਦੇ ਵੀ ਪੋਸਟਰ ਲੱਗੇ ਸੀ ਤਾਂ ਉੱਥੇ ਪੁਲਿਸ ਵਾਲੇ ਡਿਊਟੀ ਖੜੇ ਸੀਗੇ, ਉਹ ਕਿਉਂ?
ਹਾਂ, ਉਹ ਉਸ ਵਕਤ ਇੰਨਾ ਹੁਆ ਖੜਾ ਕੀਤਾ ਗਿਆ ਸੀ ਵੀ ਜੇ ਸੰਤਾਂ ਦੀ ਕੋਈ ਫੋਟੋ ਲਾਉਂਦਾ ਤੇ ਉਹ ਅੱਤਵਾਦੀ ਹੈ।
ਅੱਛਾ।
ਉਹਨਾਂ ਦੀ ਪਹੁੰਚਣ ਕੀਤੀ ਜਾ ਗਈ ਜਾਂਦੀ ਸੀ ਵੀ ਇਹਨਾਂ ਦੀ ਪੋਸਟਰ ਰਾਤ ਨੂੰ ਕੌਣ ਲਾ ਗਿਆ।
ਹੂੰ
ਪਰ ਇਹ ਗੱਲ ਬੜੀ ਪੁਰਾਣੀ ਹੈ, ਅੱਜ ਤਾਂ ਮੈਨੂੰ ਕੋਈ ਹਿਚਕਿਚਾਹਟ ਨਹੀਂ, ਕਿਉਂਕਿ ਉਦੋਂ ਅਸੀਂ ਰਾਤ ਲਾਏ ਸੀ, ਦਿਨੇ ਪੁਲਿਸ ਲਾਉਣ ਨਹੀਂ ਦਿੰਦੀ ਤੇ ਅਸੀਂ ਰਾਤ ਨੂੰ ਬਾਜ਼ਾਰ ਦੇ ਵਿੱਚ ਜਾ ਕੇ ਲਾ ਆਏ ਸੀ।
ਹੂੰ ਹੂੰ ਜੀ।
ਪਰ ਉਹ ਸਾਡਾ ਪ੍ਰਚਾਰ ਇੰਨਾ ਹੋ ਗਿਆ ਵੀ ਲੋਕ ਹੌਲੀ ਹੌਲੀ ਜਾਣੇ ਸ਼ੁਰੂ ਹੋ ਗਏ।
ਚਲੋ, ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਰੋਡੇ ਪਿੰਡ ਫਿਰ ਕਦੋਂ ਮਨਾਉਣਾ ਸ਼ੁਰੂ ਕੀਤਾ?
ਉਹ ਵੇਖੋ ਜਦੋਂ ਹਾਲਾਤ ਸੁਖਾਵੇਂ ਹੋ ਗਏ,
ਹੂੰ
ਤੇ ਤਾਂ ਪਿਛਲੇ ਮੇਰਾ ਖਿਆਲ ਪੰਜ ਸੱਤ ਸਾਲ ਤੋਂ ਹੀ ਮਨਾਉਣ ਲੱਗੇ ਨੇ, ਪਹਿਲਾਂ ਤਾਂ ਮਨਾਉਂਦੇ ਨਹੀਂ ਸੀ।
ਅੱਛਾ, ਥੋੜਾ ਸਮਾਂ ਹੀ ਹੋਇਆ।
ਹਾਂ, ਤੇ ਮਾਨ ਸਾਹਿਬ ਤਾਂ ਤੀਹ ਸਾਲਾਂ ਤੋਂ ਪਿਛਲੇ ਮਨਾ ਰਹੇ ਨੇ, ਤਕਰੀਬਨ ਤਰਾਨਵੇਂ ਚੁਰਾਨਵੇਂ ਤੋਂ ਮਨਾ ਰਹੇ ਨੇ, ਤੀਹ ਬੱਤੀ ਸਾਲਾਂ ਤੋਂ ਮਾਨ ਸਾਹਿਬ ਤਾਂ ਮਨਾ ਰਹੇ ਨੇ, ਇਹ ਪੰਜ ਸੱਤ ਸਾਲਾਂ ਤੋਂ ਮਨਾਉਣ ਲੱਗੇ ਨੇ।
ਅੱਛਾ ਜੀ। ਹੂੰ ਨਹੀਂ ਭਾਈ, ਜਿਵੇਂ ਭਾਈ ਜਸਵੀਰ ਸਿੰਘ ਰੋਡੇ ਨੇ, ਤੁਹਾਨੂੰ ਉਹਨਾਂ ਨੇ ਕਦੀ ਇਹ ਨਹੀਂ ਗੱਲ ਕਹੀ ਵੀ ਦੋ ਜਗ੍ਹਾ ਕਿਉਂ ਮਨਾਉਣੇ ਆ?
ਨਹੀਂ ਜੀ, ਉਹ ਸਾਡੇ ਸਤਿਕਾਰਯੋਗ ਨੇ, ਉਹ ਉੱਥੇ ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉੱਥੇ ਵੀ ਜਾਣ ਤੇ ਅਸੀਂ ਵੀ ਉੱਥੇ ਆਈਏ।
ਹੂੰ
ਸਾਡੇ ਮਹਾਂਪੁਰਸ਼ਾਂ ਦਾ ਜਨਮ ਦਿਨ ਹੈ, ਅਸੀਂ ਦੋ ਦਾ ਚਾਰ ਚਾਰ ਵਾਰੀ ਮਨਾ ਲਈਏ।
ਰੋਡੇ ਪਿੰਡ ਮਾਨ ਸਾਹਿਬ ਜਾਂਦੇ ਆ?
ਨਹੀਂ, ਮਾਨ ਸਾਹਿਬ ਨੂੰ ਕਦੀ ਉਹਨਾਂ ਸੱਦਿਆ ਨਹੀਂ ਗਾ।
ਪਿਛਲੀ ਵਾਰੀ ਗਏ ਸੀ?
ਨਹੀਂ, ਪਰ ਅਸੀਂ ਤਾਂ ਕਹਿੰਦੇ ਹਾਂ ਵੀ ਮਾਨ ਸਾਹਿਬ ਨੂੰ ਉੱਥੇ ਹੀ ਜਾਣਾ ਚਾਹੀਦਾ ਤੇ ਜਸਵੀਰ ਸਿੰਘ ਰੋਡੇ ਨੂੰ ਫਤਿਹਗੜ੍ਹ ਸਾਹਿਬ ਜਾਣਾ ਚਾਹੀਦਾ। ਅਸੀਂ ਤਾਂ ਇਸ ਗੱਲ
ਨਹੀਂ, ਸਿਮਰਜੀਤ ਮਾਨ ਫਿਰ ਰੋਡੇ ਪਿੰਡ ਕਿਉਂ ਨਹੀਂ ਜਾਂਦੇ?
ਨਹੀਂ ਜੀ, ਉਹਨਾਂ ਨੂੰ ਸੱਦਿਆ ਨਹੀਂ ਗਿਆ।
ਅੱਛਾ, ਸੱਦਿਆ ਨਹੀਂ।
ਹਾਂ, ਅਸੀਂ ਜਦੋਂ ਸੱਦਣਗੇ ਅਸੀਂ ਜਾਵਾਂਗੇ।
ਅੱਛਾ ਜੀ।
ਹਾਂ, ਕਿਉਂਕਿ ਭਾਈ ਜਸਵੀਰ ਸਿੰਘ ਰੋਡੇ ਨੇ, ਕੈਪਟਨ ਚਰਨ ਸਿੰਘ ਰੋਡੇ ਨੇ, ਸਾਡੇ ਸਤਿਕਾਰਯੋਗ ਨੇ, ਸੰਤਾਂ ਦਾ ਪਰਿਵਾਰ ਹੈ, ਇਹਨਾਂ ਨੇ ਵੀ ਦੁੱਖ ਤਕਲੀਫਾਂ ਝੱਲੇ ਨੇ, ਅੱਜ ਵੀ ਸਿੱਖੀ ਦੀ ਗੱਲ ਕਰ ਰਹੇ ਨੇ।
ਜੀ। ਹੂੰ ਤੁਸੀਂ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਹੁਣ ਬਾਰਾਂ ਫਰਵਰੀ ਦਾ?
ਸੋ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨਾਲ ਗੱਲਬਾਤ ਕਰਨ ਦੀ।
ਅੱਛਾ ਜੀ, ਠੀਕ ਹੈ
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਸੰਤਾਂ ਦਾ ਜਨਮ ਦਿਨ ਹੈ, ਉਹ ਉੱਥੇ ਜਾਣਗੇ ਤੇ ਹੋਰ ਚਾਰ ਚੰਨ ਲੱਗਣਗੇ, ਕਿਉਂਕਿ ਉਹਨਾਂ ਦਾ ਪਰਿਵਾਰ ਉੱਥੇ ਪਹੁੰਚੇਗਾ।
ਜੀ, ਠੀਕ ਠੀਕ ਹੈ। ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੇਰੇ ਨਾਲ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਵੀ ਬਾਰਾਂ ਫਰਵਰੀ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਬਰਸੀ, ਜਨਮ ਦਿਹਾੜਾ ਮਨਾਇਆ ਜਾਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਹੈ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਦੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।